ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਗਵਰਨਮੈਂਟ ਜੌਬ ਅਕੈਡਮੀ 'ਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬ ਦੀ ਅਪਡੇਟਸ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਪੋਸਟ ਬਾਰੇ ਜਾਣਕਾਰੀ ਤੁਹਾਨੂੰ ਮਿਲ ਸਕੇ ਔਰ ਸਮਾਂ ਰਹਿੰਦੇ ਤੁਸੀਂ ਉਸ ਪੋਸਟ ਨੂੰ ਭਰ ਪਾਓ। ਜਾਣਕਾਰੀ ਪੂਰੀ ਦੇਵਾਂਗੇ, ਵੀਡੀਓ ਧਿਆਨ ਨਾਲ ਦੇਖਣਾ ਔਰ ਅਗਰ ਤੁਹਾਡੀ ਕੋਈ ਰਾਏ ਹੈ ਤਾਂ ਕਮੈਂਟ ਬਾਕਸ ਜ਼ਰੂਰ ਦੱਸਣਾ ਔਰ ਸਾਡਾ ਟੈਲੀਗ੍ਰਾਮ ਚੈਨਲ ਤੇ ਫੇਸਬੁੱਕ ਪੇਜ ਜ਼ਰੂਰ ਲਾਈਕ ਕਰ ਦਿਓ, ਜਿਹਦਾ ਕਿ ਲਿੰਕ ਅਸੀਂ ਤੁਹਾਨੂੰ ਕਮੈਂਟ ਬਾਕਸ ਜਾਂ ਡਿਸਕ੍ਰਿਪਸ਼ਨ ਬਾਕਸ ਦੇ ਦਾਂਗੇ। ਔਰ ਉੱਥੇ ਕਿਉਂਕਿ ਅਸੀਂ ਜਿਹੜੀ ਵੀ ਇੱਥੇ ਪੋਸਟ ਬਾਰੇ ਦੱਸਦੇ ਹਾਂ, ਪੀਡੀਐਫ ਨਾਲ ਨਾਲ ਟੈਲੀਗ੍ਰਾਮ ਤੇ ਜਾਂ ਆਪਣੇ ਫੇਸਬੁੱਕ ਪੇਜ ਤੇ ਅਪਲੋਡ ਹੋ ਜਾਂਦੀ ਹੈ, ਸੋ ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ ਬੜੀ ਈਜ਼ੀਲੀ। ਇਸ ਕਰਕੇ ਜ਼ਰੂਰ ਜੁਆਇਨ ਕਰ ਲਓ ਫੇਸਬੁੱਕ ਤੇ ਟੈਲੀਗ੍ਰਾਮ ਚੈਨਲ। ਚਲੋ ਜਾਣਦੇ ਹਾਂ ਇਸ ਪੋਸਟ ਬਾਰੇ। ਬਹੁਤ ਅੱਛੀ ਪੋਸਟ ਨਿਕਲੀ ਹੈ, ਹੈੱਡ ਕਾਂਸਟੇਬਲ ਦੀਆਂ ਭਰਤੀਆਂ ਨਿਕਲੀਆਂ ਨੇ, ਪੂਰੀ ਜਾਣਕਾਰੀ ਦੇਵਾਂਗੇ ਇਸ ਵੀਡੀਓ 'ਚ। ਪੋਸਟਾਂ ਦੀ ਗੱਲ ਕਰੀਏ, ਜੀ ਹਾਂ, ਇਹ ਨਿਕਲਦੀ ਨਿਕਲੀਆਂ ਨੇ, ਜੀ ਹਾਂ, ਬੀਐਸਐਫ ਯਾਨੀ ਕਿ ਬਾਰਡਰ ਸਿਕਿਉਰਿਟੀ ਫੋਰਸ ਵੱਲੋਂ ਜਿਹੜੀਆਂ ਇਹ ਪੋਸਟਾਂ ਨਿਕਲੀਆਂ ਨੇ। ਸਟਾਰਟਿੰਗ ਡੇਟ ਨੌ ਜੂਨ ਤੋਂ ਅੱਠ ਜੁਲਾਈ ਤੱਕ ਤੁਸੀਂ ਇਸ ਨੂੰ ਫਿਲ ਕਰ ਸਕਦੇ ਹੋ। ਨੌ ਜੂਨ ਤੋਂ ਅੱਠ ਜੁਲਾਈ ਤੱਕ, ਜੀ ਹਾਂ, ਅੱਠ ਜੁਲਾਈ ਲਾਸਟ ਡੇਟ ਹੈ ਇਸ ਦੀ। ਔਰ ਇਹਦੇ ਵਿੱਚ ਓਪਨ ਕੰਪੀਟੀਟਿਵ ਟੈਸਟ ਹੋਏਗਾ। ਰਿਕੁਆਇਰਮੈਂਟ ਲਈ ਇੱਕ ਸਬ ਇੰਸਪੈਕਟਰ ਦੀਆਂ ਪੋਸਟਾਂ ਨੇ, ਜਿਹਦੇ ਅੰਡਰ ਸਟੈਨੋਗ੍ਰਾਫਰ ਤੇ ਕੰਟੋਨਮੈਂਟ ਸਟੈਨੋਗ੍ਰਾਫਰ ਮੰਗਿਆ ਗਿਆ। ਹੈੱਡ ਕਾਂਸਟੇਬਲ ਦੀਆਂ ਪੋਸਟਾਂ ਨੇ, ਜਿਹਦੇ ਵਿੱਚ ਮਿਨਿਸਟਰੀਅਲ ਤੇ ਮਿਨਿਸਟਰ ਮਿਨਿਸਟਰੀਅਲ ਪੋਸਟ ਮੰਗੀ ਗਈ ਹੈ ਤੇ ਸੈਂਟਰਲ ਆਰਮ ਫੋਰਸ ਦੀਆਂ ਵੀ ਬਹੁਤ ਸਾਰੀਆਂ ਪੋਸਟਾਂ ਨੇ, ਠੀਕ ਆ, ਹਵਲਦਾਰ ਦੀ, ਕਲਰਕ ਦੀ। ਤਾਂ ਤੁਹਾਨੂੰ ਇਸ ਦੇ ਲਈ, ਇਸ ਪੋਸਟ ਦੇ ਲਈ physical standard test, physical efficiency test, computer based test, skill test, document verification ਦੇ ਪੜਾਵਾਂ ਚੋਂ ਗੁਜ਼ਰਨਾ ਹੋਵੇਗਾ, ਠੀਕ ਹੈ। ਤੁਸੀਂ ਅਪਲਾਈ ਕਰ ਸਕਦੇ ਹੋ ਇਹਨਾਂ ਦੇ ਲਿੰਕ ਤੇ। ਇਹ ਤੁਹਾਨੂੰ ਪੀਡੀਐਫ ਅਸੀਂ ਦੇ ਦਾਂਗੇ, ਜੀ ਹਾਂ, ਸਾਡੇ ਟੈਲੀਗ੍ਰਾਮ ਚੈਨਲ ਤੇ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ ਪੀਡੀਐਫ। ਤੁਸੀਂ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰਦੇ ਸਾਰ ਇਸ ਪੀਡੀਐਫ ਨੂੰ ਡਾਊਨਲੋਡ ਕਰਕੇ ਅੱਛੀ ਤਰ੍ਹਾਂ ਇਸ ਵੈਬਸਾਈਟ ਤੇ ਜਾ ਕੇ ਫਿਲ ਕਰ ਸਕਦੇ ਹੋ। ਜਿਹੜਾ ਕੰਪਿਊਟਰ ਬੇਸਡ ਟੈਸਟ ਹੋਏਗਾ, ਇੰਗਲਿਸ਼ ਤੇ ਹਿੰਦੀ 'ਚ ਹੋਏਗਾ। ਸਕਿੱਲ ਟੈਸਟ ਵੀ ਇੰਗਲਿਸ਼ ਤੇ ਹਿੰਦੀ 'ਚ ਹੋਏਗਾ, ਠੀਕ ਹੈ। ਵੈਕੈਂਸੀਜ਼ ਆਲ ਇੰਡੀਆ ਬੇਸਿਸ ਨੇ, ਧਿਆਨ ਨਾਲ ਤੁਸੀਂ ਇਸ ਨੂੰ ਫਿਲ ਕਰਨਾ ਹੈ। ਅਗਰ ਗੱਲ ਕਰ ਲਈਏ ਪੋਸਟਾਂ ਦੀ ਤਾਂ ਸੈਲਰੀ ਦੀ ਗੱਲ ਕਰੀਏ, ਬਾਨਵੇਂ ਹਜ਼ਾਰ ਤੱਕ ਜਾਏਗੀ ਅਸਿਸਟੈਂਟ ਸਬ ਇੰਸਪੈਕਟਰ ਦੀ। ਹੈੱਡ ਕਾਂਸਟੇਬਲ ਦੀ ਇਕਿਆਸੀ ਹਜ਼ਾਰ ਤੱਕ ਸੈਲਰੀ ਜਾਣੀ ਹੈ, ਪੇ ਲੈਵਲ ਅਕੋਰਡਿੰਗ ਲੱਗਣਾ ਹੈ। ਤਾਂ ਦੇਖੋ, ਆਪਾਂ ਪੋਸਟਾਂ ਦੀ ਗੱਲ ਕਰੀਏ ਡਿਫਰੈਂਟ ਡਿਫਰੈਂਟ ਕੈਟਾਗਰੀ ਦੇ ਅਨੁਸਾਰ, ਬੀਐਸਐਫ ਦੇ ਵਿੱਚ ਟੋਟਲ ਸਤਾਰਾਂ ਪੋਸਟਾਂ ਨੇ, ਇਹ ਕੈਟਾਗਰੀਜ਼ ਦੇ ਨਾਲ ਵੰਡੀ ਹੋਈਆਂ ਨੇ। ਸੀਆਰਪੀਐਫ ਦੇ ਵਿੱਚ ਇੱਕੀ, ਆਈਟੀਬੀਪੀ 'ਚ ਛਪੰਜਾ, ਸੀਆਈਐਸਐਫ 'ਚ ਇੱਕ ਸੌ ਛਿਆਲੀ, ਮਤਲਬ ਇਹ ਸਾਰੀਆਂ ਸਬ ਇੰਸਪੈਕਟਰ ਦੀਆਂ ਪੋਸਟਾਂ ਨੇ।
ਹੈੱਡ ਕਾਂਸਟੇਬਲ ਦੀ ਗੱਲ ਕਰੀਏ, ਬੀ ਐਸ ਐਫ, ਸੀ ਆਰ ਪੀ ਐਫ, ਇਹਨਾਂ ਸਾਰਿਆਂ ਦੇ ਵਿੱਚ ਹੈੱਡ ਕਾਂਸਟੇਬਲ ਮਿਨਿਸਟਰੀਅਲ ਦੇ ਵਿੱਚ ਹਵਲਦਾਰ ਕਲਰਕ ਦੇ ਲਈ ਟੋਟਲ ਦੇਖੋ ਕਿੰਨੀਆਂ ਸਾਰੀਆਂ ਪੋਸਟਾਂ ਤੁਹਾਡੇ ਸਾਹਮਣੇ ਨਿਕਲੀਆਂ ਹੋਈਆਂ ਨੇ, ਠੀਕ ਹੈ। ਵੈਕੈਂਸੀਜ਼ ਜਿਹੜੀਆਂ ਨੇ, ਤੁਸੀਂ ਆਪਣੇ ਕੈਟਾਗਰੀ ਦੇ ਅਕੋਰਡਿੰਗ ਫਿਲ ਕਰ ਸਕਦੇ ਹੋ। ਕੈਟਾਗਰੀ ਦੇ ਅਕੋਰਡਿੰਗ ਰਿਲੈਕਸੇਸ਼ਨ ਵੀ ਦਿੱਤੀ ਗਈ ਹੈ, ਠੀਕ ਹੈ। ਔਰ ਅਗਰ ਅਸੀਂ ਗੱਲ ਕਰੀਏ ਕੁਆਲੀਫਿਕੇਸ਼ਨ, ਕੁਆਲੀਫਿਕੇਸ਼ਨ ਦੀ ਗੱਲ ਕਰੀਏ ਅਗਰ ਅਸੀਂ, ਤਾਂ ਆਪਣੇ ਕੋਲ ਤੁਹਾਨੂੰ ਹੁਣੇ ਦਿਖਾ ਦਿੰਦੇ ਹਾਂ ਕੁਆਲੀਫਿਕੇਸ਼ਨ ਕਿਹੜੀ ਕਿਹੜੀ ਹੋਣੀ ਚਾਹੀਦੀ ਹੈ, ਪ੍ਰੋਪਰ ਕੁਆਲੀਫਿਕੇਸ਼ਨ। ਔਰ ਤੁਹਾਨੂੰ ਦੱਸ ਦਈਏ, ਐਪਲੀਕੇਸ਼ਨ ਫੀਸ ਸਿਰਫ ਸੌ ਰੁਪਇਆ ਫੀਸ ਰੱਖੀ ਗਈ ਹੈ। ਆ ਦੇਖੋ, ਸਿਰਫ ਸੌ ਰੁਪਇਆ ਫੀਸ ਇਹਨਾਂ ਵੱਲੋਂ ਰੱਖੀ ਗਈ ਹੈ, ਠੀਕ ਹੈ ਜੀ। ਗੱਲ ਕਰ ਲਈਏ ਸਟੂਡੈਂਟਸ ਤਾਂ ਕੁਆਲੀਫਿਕੇਸ਼ਨ ਦੇਖੋ ਤੁਹਾਡੇ ਸਾਹਮਣੇ ਹੈ। Candidate must have pass intermediate, ਯਾਨੀ ਕਿ ਤੁਹਾਡੀ ਪਲੱਸ ਟੂ ਐਗਜ਼ਾਮੀਨੇਸ਼ਨ ਹੋਣੀ ਚਾਹੀਦੀ ਹੈ, ਦਸ ਪਲੱਸ ਟੂ, ਠੀਕ ਹੈ। ਅਗਰ ਕੁਆਲੀਫਿਕੇਸ਼ਨ ਦਸ ਪਲੱਸ ਟੂ ਹੈ, ਤੁਸੀਂ ਐਲੀਜੀਬਲ ਹੋ। ਔਰ ਫਿਜ਼ੀਕਲ ਸਟੈਂਡਰਡ ਟੈਸਟ, ਜੀ ਹਾਂ, ਪਾਸ ਹੋਣਾ ਚਾਹੀਦਾ ਹੈ। ਤੁਹਾਨੂੰ ਜਦੋਂ ਬੁਲਾਉਣਗੇ ਫਿਜ਼ੀਕਲ ਸਟੈਂਡਰਡ ਟੈਸਟ ਦੇ ਲਈ, ਕੰਪਿਊਟਰ ਬੇਸਡ ਟੈਸਟ, ਇਹ ਪਾਸ ਹੋਣਾ ਚਾਹੀਦਾ। ਅਪਲਾਈ ਕਰਨ ਦੀ ਪੂਰੀ ਵਿਧੀ ਇਹੀ ਹੈ, ਸਿੱਧਾ ਰਿਕੁਆਇਰਮੈਂਟ 'ਤੇ ਜਾਓ, ਤੁਸੀਂ ਇੱਥੋਂ ਅੱਛੀ ਤਰ੍ਹਾਂ ਪੜ੍ਹ ਸਕਦੇ ਹੋ। ਪੂਰੀ ਵੀਡੀਓ ਜਿਹੜਾ ਪੀ ਡੀ ਐਫ ਹੈ, ਤੁਹਾਨੂੰ ਅਪਲਾਈ ਕਰ ਦਾਂਗੇ। ਐਪਲੀਕੇਸ਼ਨ ਫੀਸ ਦੱਸ ਚੁੱਕੇ ਹਾਂ। ਅਗਰ ਆਪਾਂ ਐਗਜ਼ਾਮ ਦੀ ਗੱਲ ਕਰੀਏ, ਤੁਹਾਨੂੰ ਐਗਜ਼ਾਮ ਜਿਹੜਾ ਹੋਣਾ ਉਹ ਕਿਸ ਤਰ੍ਹਾਂ ਹੋਏਗਾ? ਐਗਜ਼ਾਮ ਜਿਹੜਾ ਹੋਏਗਾ ਤੁਹਾਡਾ, ਇਹ ਸੈਕਿੰਡ ਫੇਸ ਹੈ। ਫਸਟ ਫੇਜ਼ ਦੇ ਵਿੱਚ ਤੁਹਾਡਾ ਜਿਹੜਾ ਐਗਜ਼ਾਮ ਹੋਣਾ ਹੈ, ਠੀਕ ਆ, ਆ ਰਿਹਾ scheme for examination. First phase physical standard test ਹੋਏਗਾ ਤੁਹਾਡਾ। ਸਭ ਤੋਂ ਪਹਿਲਾਂ ਤੁਹਾਡਾ ਫਿਜ਼ੀਕਲ ਸਟੈਂਡਰਡ ਟੈਸਟ ਹੋਣਾ ਹੈ, ਉਸ ਤੋਂ ਬਾਅਦ ਹੀ ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ ਹੋਣਾ, ਫਿਰ ਡਾਕੂਮੈਂਟ ਵੈਰੀਫਿਕੇਸ਼ਨ, ਠੀਕ ਹੈ। ਫਿਜ਼ੀਕਲ ਸਟੈਂਡਰਡ ਟੈਸਟ ਤੁਸੀਂ ਇੱਥੋਂ ਪੜ੍ਹ ਸਕਦੇ ਹੋ ਆਪਣੀ ਆਪਣੀ ਹਾਈਟ ਅਤੇ weight ਦੇ ਅਕੋਰਡਿੰਗ। ਔਰ ਸੈਕਿੰਡ ਫੇਜ਼ ਜਿਹੜਾ ਐਗਜ਼ਾਮੀਨੇਸ਼ਨ ਹੋਏਗਾ ਤੁਹਾਡਾ ਸੀ ਬੀ ਟੀ ਟੂ, ਉਹਦੇ ਵਿੱਚ Hindi, general intelligence, numerical aptitude, clerical aptitude, computer knowledge ਦੇ ਵੀਹ ਵੀਹ ਕੁਐਸਚਨ ਪੁੱਛੇ ਜਾਣਗੇ ਔਰ ਇਹ ਟੋਟਲ ਸੌ ਮਾਰਕਸ ਦੇ ਕੁਐਸਚਨ ਹੋਣਗੇ। ਤੁਹਾਨੂੰ ਇੱਕ ਘੰਟਾ ਚਾਲੀ ਮਿੰਟਸ ਮਿਲਣਗੇ ਇਸ ਨੂੰ ਸੋਲਵ ਕਰਨ ਦੇ ਲਈ, ਠੀਕ ਹੈ। ਕੁਐਸਚਨ ਪੇਪਰ ਹਿੰਦੀ ਅਤੇ ਇੰਗਲਿਸ਼ 'ਚ ਸੈੱਟ ਹੋਏਗਾ। ਇਹ ਬਾਅਦ ਵਿੱਚ ਹੋਏਗਾ ਜਦੋਂ ਤੁਹਾਡਾ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਕਲੀਅਰ ਹੋ ਜਾਏਗਾ। ਸੋ ਵੀਡੀਓ ਅੱਛੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਲਾਈਕ ਬਟਨ ਦਬਾ ਦਿਓ। ਔਰ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਇਸ ਪੋਸਟ ਬਾਰੇ ਤਾਂ ਕਮੈਂਟ ਬਾਕਸ 'ਚ ਦੱਸ ਦਿਓ। ਵੈਸੇ ਤੁਸੀਂ ਪੀ ਡੀ ਐਫ ਦੇ ਥਰੂ ਪੜ੍ਹ ਕੇ ਅੱਛੀ ਤਰ੍ਹਾਂ ਇਹਨੂੰ ਫਿਲ ਕਰ ਵੀ ਸਕਦੇ ਹੋ, ਕਿਉਂਕਿ ਇੰਨਾ ਕੁ ਤਾਂ ਤੁਹਾਨੂੰ ਆਉਣਾ ਚਾਹੀਦਾ ਹੈ, ਠੀਕ ਹੈ। ਸੋ ਲਾਈਕ ਕਰ ਦਿਓ, ਕਮੈਂਟ ਕਰ ਦਿਓ ਅਤੇ ਟੈਲੀਗ੍ਰਾਮ ਚੈਨਲ 'ਤੇ ਤੁਹਾਨੂੰ ਪੀ ਡੀ ਐਫ ਮਿਲ ਜੇਗੀ। ਟੈਲੀਗ੍ਰਾਮ ਚੈਨਲ ਜੁਆਇਨ ਕਰਨ ਦੇ ਲਈ ਤੁਹਾਨੂੰ ਟੈਲੀਗ੍ਰਾਮ ਦਾ ਲਿੰਕ, ਜੀ ਹਾਂ, ਕਮੈਂਟ ਬਾਕਸ 'ਚ ਜਾਂ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜੇਗਾ। ਫਿਰ ਮਿਲਦੇ ਹਾਂ ਅਸੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ, thank you.